ਬਾਜਵਾ ਸਾਹਿਬ ਤੇ ਖੁਦ ਜਿਹੜਾ ਹੈਗਾ ਬੀਜੇਪੀ ਦਾ ਕੁੰਡਾ ਖੜਕਾਉਂਦੇ ਫਿਰਦੇ ਆ, ਠੀਕ ਹੈ ਨਾ? ਬੰਗਲੌਰ ਜਾ ਕੇ ਆਏ ਆ, ਬਾਰਾਂ ਪੌੜੀਆਂ ਚੜ੍ਹ ਗਏ ਆ, ਬਸ ਕੁੰਡਾ ਖੜਕਾਉਣਾ, ਬੈਲ ਮਾਰਨੀ ਹੈ, ਬਸ ਇੰਨੀ ਕੁ।
ਭਰਾ ਪਹਿਲਾਂ ਹੀ ਬੈਠਾ,
ਸਾਰਾ ਕੁਝ ਉੱਥੇ ਹੀ ਹੈ। ਬਾਜਵਾ ਸਾਹਿਬ ਲੀਡਰ ਆਫ ਆਪੋਜੀਸ਼ਨ ਹੈਗੇ ਆ, ਉਹ ਮਤਲਬ ਇੱਕਦਮ ਇਹੋ ਜਿਹੇ ਗੁੰਮਰਾਹ ਕੁਨ ਪ੍ਰਚਾਰ ਕਰਦੇ ਆ ਵੀ ਆਪਣੇ ਬੰਦੇ ਨੂੰ ਬਚਾਈਏ ਕਿੱਦਾਂ। ਮਤਲਬ ਸ਼ਾਇਦ ਇਸ ਦੇ ਨਾਲ ਉਹ ਜਿਹੜੇ ਜਾਂਦੇ ਹੋਏ ਲੋਕ ਰੁਕ ਜਾਣ ਵੀ ਯਾਰ ਬੱਤੀ ਬੰਦੇ ਉਧਰੋਂ ਆਉਣ ਲੱਗੇ ਆ, ਜਦ ਕਿ ਐਸਾ ਕੁਝ ਨਹੀਂ ਹੈ। ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈਗਾ, ਕੋਈ ਪੰਜਾਬ ਦਾ ਏਜੰਡਾ ਨਹੀਂ ਹੈਗਾ ਜਿਸ ਦੇ ਨਾਲ ਇੱਕ ਸਾਰਥਕ ਬਹਿਸ ਹੋ ਸਕੇ, ਠੀਕ ਹੈ ਨਾ? ਇਹ ਤਾਂ ਖੁਦ ਭੱਜਦੇ ਫਿਰਦੇ ਹੈਗੇ ਆ ਕਿ ਜਹਾਜ਼ ਜਿਹੜਾ ਉਹ ਡੁੱਬ ਰਿਹਾ, ਲੋਕ ਉਹਨੂੰ ਛੱਡ ਕੇ ਜਾ ਰਹੇ ਹੈਗੇ ਆ। ਕੁ- ਕੁੱਲ ਮਿਲਾ ਕੇ ਢਾਈ ਟੋਟਰੂ ਇਸ ਪਾਰਟੀ ਦੇ ਵਿੱਚ ਰਹਿ ਗਏ ਆ।
ਟਾਈਟੈਨਿਕ ਬਣ ਗਿਆ ਉਹ।
ਠੀਕ ਹੈ ਨਾ? ਬਿਲਕੁਲ ਬਣ ਗਿਆ। ਢਾਈ ਟੋਟਰੂ ਇਸ ਪਾਰਟੀ ਦੇ ਵਿੱਚ ਰਹਿ ਗਏ ਆ। ਸਾਰੇ ਬੰਦੇ ਪ੍ਰਧਾਨ ਬਣਨ ਨੂੰ ਫਿਰਦੇ ਆ, ਸਾਰੇ ਮੁੱਖ ਮੰਤਰੀ ਬਣਨ ਨੂੰ ਫਿਰਦੇ ਆ। ਤਾਂ ਨੈਚੁਰਲੀ ਫਿਰ ਇਹਨਾਂ ਕੋਲ ਇਦਾਂ ਦੇ ਯਾਨੀ ਕਿ ਜਿਹੜੇ ਮੁੱਦੇ ਹੈ ਹੀ ਨਹੀਂ ਆ, ਉਹਨਾਂ ਨੂੰ ਉਭਾਰਨ ਤੋਂ ਇਲਾਵਾ ਹੋਰ ਤਾਂ ਕੋਈ ਕੰਮ ਹੈ ਨਹੀਂ ਹੈ।
ਸੋ ਸੋਲ੍ਹਵੀਂ ਵਿਧਾਨ ਸਭਾ ਦੇ ਪਹਿਲੇ ਦਿਨ ਦੀ ਸਮਾਪਤੀ ਅੱਜ ਸੈਸ਼ਨ ਦੀ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੀਲ ਗਰਗ ਸਾਡੇ ਨਾਲ ਮੌਜੂਦ ਨੇ। ਗਰਗ ਸਾਹਿਬ, ਵਿਰੋਧੀ ਜੋ ਸਵਾਲ ਕਰ ਰਹੇ ਨੇ, ਦੋ ਦਿਨ ਦਾ ਸਮਾਂ ਕਹਿੰਦੇ ਖਾਨਾ ਪੂਰਤੀ ਉਹ ਹੈਗੀ ਹੈ, ਕਹਿੰਦੇ ਇਸ ਤੋਂ ਉੱਪਰ ਕੁਝ ਨਹੀਂ।
ਇਹਨਾਂ ਕੋਲ ਮੁੱਦਾ ਹੈਗਾ ਕੋਈ? ਮੁੱਦਾ ਤੇ ਇਹਨਾਂ ਇਹ ਕੋਲੇ ਅਫਵਾਹਾਂ ਫੈਲਾਉਣ ਦਾ ਮੁੱਦਾ ਹੈ ਜੀ, ਬੱਤੀ ਐਮਐਲਏ ਸਾਡੇ ਸੰਪਰਕ 'ਚ ਨੇ, ਠੀਕ ਹੈ ਕਿ ਨਹੀਂ?
ਜੀ ਜੀ ਹਾਂ, ਉਹੀ ਚਰਚਾ, ਹਾਂਜੀ ਹਾਂ।
ਠੀਕ ਹੈ ਨਾ? ਜੇ ਇਹਨਾਂ ਕੋਲੇ ਮੁੱਦਾ ਹੁੰਦਾ ਤੇ ਇਹਨੂੰ ਅਫਵਾਹਾਂ ਫੈਲਾਉਣ ਦੀ ਜ਼ਰੂਰਤ ਪੈਂਦੀ? ਇਹਨਾਂ ਕੋਲੇ ਕੋਈ ਮੁੱਦਾ ਨਹੀਂ ਹੈਗਾ, ਕੋਈ ਪੰਜਾਬ ਦਾ ਏਜੰਡਾ ਨਹੀਂ ਹੈਗਾ ਜਿਸ ਦੇ ਨਾਲ ਇੱਕ ਸਾਰਥਕ ਬਹਿਸ ਹੋ ਸਕੇ, ਠੀਕ ਹੈ ਨਾ? ਇਹ ਤਾਂ ਖੁਦ ਭੱਜਦੇ ਫਿਰਦੇ ਹੈਗੇ ਆ, ਠੀਕ ਹੈ ਨਾ? ਬਿਲਕੁਲ ਲੈ ਕੇ ਉਹਨੂੰ ਮੁੱਦਾ ਦੱਸਣ ਕਿਹੜਾ ਮੁੱਦਾ, ਅਸੀਂ ਬਿਲਕੁਲ ਵਧਾ ਦਿੰਦੇ ਆ। ਇਹਨਾਂ ਕੋਲ ਹੈ ਹੀ ਨਹੀਂ ਹੈ।
ਕਹਿੰਦੇ ਲੀਡਰ ਆਫ ਹਾਊਸ ਨਹੀਂ ਆ ਰਿਹਾ, ਕਹਿੰਦੇ ਕਿੰਨਾ ਸੀਰੀਅਸ ਲੈ ਰਹੇ ਹੋ ਤੁਸੀਂ ਇਹਨੂੰ?
ਨਹੀਂ, ਦੇਖੋ, ਲੀਡਰ ਆਫ ਹਾਊਸ ਯਾਨੀ ਕਿ ਸਾਰੇ ਮੰਤਰੀ ਹੈਗੇ ਆ, ਸਾਰਾ ਅਮਲਾ ਸੰਭਲਾ ਹੈਗਾ ਹੈ। ਹੁਣ ਮੈਨੂੰ ਐਗਜ਼ੈਕਟਲੀ ਨਹੀਂ ਪਤਾ ਵੀ ਕੀ ਕਾਰਨ ਹੋ ਸਕਦਾ।
ਉਹ ਮਾਨ ਸਾਹਿਬ ਦੀ ਗੱਲ ਕਰ ਰਹੇ ਨੇ
ਹਾਂ, ਠੀਕ ਹੈ ਨਾ, ਮੈਂ ਮਾਨ ਸਾਹਿਬ ਦੀ ਗੱਲ ਕਰ ਰਿਹਾ। ਹੋ ਸਕਦਾ ਯਾਨੀ ਕਿ ਸਿਹਤ ਪੱਖੋਂ ਠੀਕ ਨਾ ਹੋਣ ਕੋਈ, ਕਈ ਵਾਰੀ ਇਦਾਂ ਦਾ ਹੋ ਸਕਦਾ, ਬਟ ਸਾਰਾ ਕੁਝ ਹੈਗਾ ਨਾ, ਸਰਕਾਰ ਸਾਰੀ ਬੈਠੀ ਹੈ ਇੱਥੇ, ਠੀਕ ਹੈ ਨਾ?
ਜੀ। ਜੀ ਜੀ
ਮਾਨ ਸਾਹਿਬ ਨੇ ਡਿਊਟੀ ਵੀ ਲਗਾਈ ਹੋਣੀ ਹੈ ਕਿਸੇ ਨਾ ਕਿਸੇ ਦੇ ਅੰਦਰ, ਕਿਸੇ ਮੰਤਰੀ ਦੀ, ਕਿ ਉਹਨਾਂ ਦੇ ਬਿਹਾਫ ਦੇ ਉੱਤੇ ਜਵਾਬ ਦੇਣ ਦੀ।
ਬਿਲਕੁਲ।
ਸੋ ਇਹ ਕੋਈ ਜਵਾਬ ਨਹੀਂ ਹੁੰਦੇ, ਇਹ ਕੋਈ ਸਵਾਏ ਇਦਾਂ ਦਾ ਕੋਈ ਮੁੱਦੇ ਨਹੀਂ ਹੁੰਦੇ ਆ। ਇਹ ਲੋਕ ਕੀ ਕਰਦੇ ਨੇ, ਜਿਹੜਾ ਮੁੱਦਾ ਹੈ ਹੀ ਨਹੀਂ ਹੈ, ਠੀਕ ਹੈ ਨਾ, ਉਹਨੂੰ ਉਠਾ ਕੇ ਮਤਲਬ ਆਪਦੀ ਸਕਿਨ ਬਚਾਉਂਦੇ ਆ। ਹੁਣ ਤੁਸੀਂ ਦੇਖੋ ਵੀ ਜਿਸ ਤਰੀਕੇ ਨਾਲ ਕਾਂਗਰਸ ਦਾ ਜਹਾਜ਼ ਡੁੱਬ ਰਿਹਾ ਹੈਗਾ, ਠੀਕ ਹੈ ਨਾ, ਲੋਕ ਉਹਦੇ 'ਚ ਦੌੜ ਰਹੇ ਹੈਗੇ ਆ। ਹੁਣ ਬਾਜਵਾ ਸਾਹਿਬ ਲੀਡਰ ਆਫ ਆਪੋਜੀਸ਼ਨ ਹੈਗੇ ਆ, ਉਹ ਮਤਲਬ ਇੱਕਦਮ ਇਹੋ ਜਿਹੇ ਗੁੰਮਰਾਹ ਕੁਨ ਪ੍ਰਚਾਰ ਕਰਦੇ ਆ ਵੀ ਆਪਣੇ ਬੰਦੇ ਨੂੰ ਬਚਾਈਏ ਕਿੱਦਾਂ। ਮਤਲਬ ਸ਼ਾਇਦ ਇਸ ਦੇ ਨਾਲ ਉਹ ਜਿਹੜੇ ਜਾਂਦੇ ਹੋਏ ਲੋਕ ਰੁਕ ਜਾਣ ਵੀ ਯਾਰ ਬੱਤੀ ਬੰਦੇ ਉਧਰੋਂ ਆਉਣ ਲੱਗੇ ਆ, ਜਦ ਕਿ ਐਸਾ ਕੁਝ ਨਹੀਂ ਹੈ। ਬਲਕਿ ਮੈਂ ਖੁਦ ਇੱਕ
ਕੀ ਲੱਗਦਾ ਗਰਗ ਸਾਹਿਬ, ਬਾਜਵਾ ਸਾਹਿਬ ਨੇ ਗੱਲ ਕੀਤੀ ਕਿਉਂ ਹੈ ਵੀ ਛੱਡ ਕੇ ਜਾ ਰਹੇ ਬੱਤੀ?
ਉਹ ਮੈਂ ਉਹ ਤੁਹਾਨੂੰ ਦੱਸ ਤੇ ਰਿਹਾ ਮੈਂ ਕਿਉਂ ਛੱਡ ਕੇ ਗੱਲ ਕੀਤੀ ਹੈ। ਗੱਲ ਇਸ ਕਰਕੇ ਕੀਤੀ ਹੈ ਕਿ ਜਹਾਜ਼ ਜਿਹੜਾ ਉਹ ਡੁੱਬ ਰਿਹਾ, ਲੋਕ ਉਹਨੂੰ ਛੱਡ ਕੇ ਜਾ ਰਹੇ ਹੈਗੇ ਆ। ਕੁੱਲ ਮਿਲਾ ਕੇ ਢਾਈ ਟੋਟਰੂ ਇਸ ਪਾਰਟੀ ਦੇ ਵਿੱਚ ਰਹਿ ਗਏ ਆ।
ਟਾਈਟੈਨਿਕ ਬਣ ਗਿਆ ਉਹ।
ਠੀਕ ਹੈ ਨਾ? ਬਿਲਕੁਲ ਬਣ ਗਿਆ। ਢਾਈ ਟੋਟਰੂ ਇਸ ਪਾਰਟੀ ਦੇ ਵਿੱਚ ਰਹਿ ਗਏ ਆ। ਸਾਰੇ ਬੰਦੇ ਪ੍ਰਧਾਨ ਬਣਨ ਨੂੰ ਫਿਰਦੇ ਆ, ਸਾਰੇ ਮੁੱਖ ਮੰਤਰੀ ਬਣਨ ਨੂੰ ਫਿਰਦੇ ਆ। ਤਾਂ ਨੈਚੁਰਲੀ ਫਿਰ ਇਹਨਾਂ ਕੋਲ ਇਦਾਂ ਦੇ ਯਾਨੀ ਕਿ ਜਿਹੜੇ ਮੁੱਦੇ ਹੈ ਹੀ ਨਹੀਂ ਹੈ, ਉਹਨਾਂ ਨੂੰ ਉਭਾਰਨ ਤੋਂ ਇਲਾਵਾ ਹੋਰ ਤਾਂ ਕੋਈ ਕੰਮ ਹੈ ਨਹੀਂ ਹੈ।
ਜਿਹੜਾ ਜੀ
ਔਰ ਦੂਸਰੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਸੀ ਕਿ ਬਾਜਵਾ ਸਾਹਿਬ ਤੇ ਖੁਦ ਜਿਹੜਾ ਹੈਗਾ ਬੀਜੇਪੀ ਦਾ ਕੁੰਡਾ ਖੜਕਾਉਂਦੇ ਫਿਰਦੇ ਆ, ਠੀਕ ਹੈ ਨਾ? ਬੰਗਲੌਰ ਜਾ ਕੇ ਆਏ ਆ।
ਪੱਕੀ ਪੱਕੀ ਖਬਰ,
ਪੱਕੀ ਖਬਰ ਹੈ ਜੀ, ਮੈਂ ਜਮਾ ਸਾਡੇ ਕੋਲੇ ਪੱਕੀ ਖਬਰ ਆ, ਠੀਕ ਹੈ ਨਾ?
ਠੀਕ ਹੈ।
ਬਾਰਾਂ ਪੌੜੀਆਂ ਚੜ੍ਹ ਗਏ ਆ, ਬਸ ਕੁੰਡਾ ਖੜਕਾਉਣਾ, ਬੈਲ ਮਾਰਨੀ ਹੈ, ਬਸ ਇੰਨੀ ਕੁ।
ਭਰਾ ਪਹਿਲਾਂ ਹੀ ਬੈਠਾ।
ਸਾਰਾ ਕੁਝ ਉੱਥੇ ਹੀ ਹੈ।
ਅੱਛਾ, ਇੱਕ ਸਵਾਲ ਹੋਰ ਜਿਹੜਾ ਪਠਾਨ ਮਾਜਰਾ ਸਾਹਿਬ ਨੇ ਅੱਜ ਕੀਤਾ ਔਰ ਜਿਹਨੂੰ ਆਪੋਜੀਸ਼ਨ ਨੇ ਵੀ ਸਲਾਹਿਆ, ਕਹਿੰਦੇ ਵੀ ਜੇ ਆਪਾਂ ਪਬਲਿਕ ਲਈ ਬਿੱਲ ਮਾਫ ਕਰ ਸਕਦੇ ਹਾਂ ਬਿਜਲੀ ਦਾ, ਸਰਕਾਰੀ ਸਕੂਲਾਂ ਦਾ ਬਿੱਲ ਮਾਫ ਹੋ ਸਕਦਾ, ਕਿੰਨਾ ਕੁ ਲੱਗਦਾ? ਸਹੀ ਸਵਾਲ ਹੈ ਉਹਨਾਂ ਦਾ ਇਹ।
ਨਹੀਂ, ਦੇਖੋ, ਉਹ ਤਾਂ ਹੁਣ ਇਹ 'ਚ ਯਾਨੀ ਕਿ ਜੋ ਵਿਧਾਨ ਸਭਾ 'ਚ ਮੁੱਦਾ ਉੱਠਿਆ, ਜਿਹੜਾ ਚੀਜ਼ ਵਿਧਾਨ ਸਭਾ 'ਚ ਹੁੰਦੀ ਹੈ, ਔਨ ਤਾਂ ਔਨ ਰਿਕਾਰਡ ਹੁੰਦੀ ਆ, ਠੀਕ ਹੈ ਨਾ, ਉਸ ਦੇ ਉੱਤੇ ਬਹਿਸ ਵੀ ਹੋਏਗੀ, ਠੀਕ ਹੈ ਨਾ। ਜੇਕਰ ਯਾਨੀ ਕਿ ਬਹੁ ਸੰਮਤੀ ਉਸ ਨੂੰ ਚਾਹੁੰਦੀ ਹੋਏਗੀ ਤਾਂ ਹੋ ਜਾਏਗਾ, ਕੋਈ ਖਾਸ ਗੱਲ ਨਹੀਂ ਹੈ।
ਬਿਲਕੁਲ ਠੀਕ ਹੈ। ਸੋ ਨੀਲ ਗਰਗ ਉਹਨਾਂ ਨੇ ਸਾਫ਼ ਕੀਤਾ ਕਿ ਕਾਂਗਰਸ ਦੇ ਕੋਲ ਮੁੱਦਿਆਂ ਤੋਂ ਇਲਾਵਾ ਕੁਝ ਹੈ ਹੀ ਨਹੀਂ ਇਹਨਾਂ ਕੋਲ ਜਿਸ ਤੇ ਚੱਜ ਦੀ ਉਹ ਚਰਚਾ ਕਰ ਸਕਣ, ਕੋਈ ਮੁੱਦਾ ਲੈ ਕੇ ਆ ਸਕਣ। ਇਸ ਕਰਕੇ ਮੁੱਦਾਹੀਨ ਗੱਲਾਂ ਕਰ ਰਹੇ ਨੇ ਤੇ ਆਪਣਾ ਜਿਹੜੀ ਉਹ ਆਪ ਦੇ ਵਿਧਾਇਕਾਂ ਵੱਲੋਂ ਭਾਜਪਾ 'ਚ ਸ਼ਾਮਲ ਹੋਣ ਦੀ ਗੱਲ ਕਰ ਰਹੇ ਨੇ, ਕਹਿੰਦੇ ਸੱਚਾਈ ਇਹ ਹੈ ਕਿ ਭਾਜਪਾ ਦੀਆਂ ਪੌੜੀਆਂ ਪ੍ਰਤਾਪ ਬਾਜਵਾ ਚੜ੍ਹ ਚੁੱਕੇ ਨੇ ਤੇ ਗੱਲ ਉਹ ਉਹਨਾਂ ਵੱਲ ਉਂਗਲ ਘੁਮਾ ਕੇ ਕਰਦੇ ਪਏ ਨੇ। ਸੱਚਾਈ ਕਿੰਨੀ ਕੁ ਹੈ ਨਾ, ਬੜੀ ਛੇਤੀ ਸਾਹਮਣੇ ਆ ਜਾਏਗਾ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਸ਼ੁਕਰੀਆ।